ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਜਿਹੜੀ ਪਟਿਆਲਾ ਸਲਵਾਰ ਆ, ਬਿਨਾਂ ਕੱਪੜਾ ਵਿਛਾਏ ਚਾਰ ਫੋਲਡ ਕਰਕੇ ਆਪਾਂ ਜਿਹੜੀ ਪਟਿਆਲਾ ਸਲਵਾਰ ਆ ਕਿਵੇਂ ਕੱਟ ਸਕਦੇ ਆ। ਤੇ ਇੱਥੇ ਮੈਂ ਕੱਪੜਾ ਜਿਹੜਾ ਉਹ ਲੈ ਲਿਆ ਹੈ, ਜਿੰਨਾ ਵੀ ਮੈਨੂੰ ਸਲਵਾਰ ਦੇ ਕੁੰਦਿਆਂ ਵਾਸਤੇ ਚਾਹੀਦਾ ਸੀ। ਇੱਥੇ ਆਪਾਂ ਪਟਿਆਲਾ ਸਲਵਾਰ ਦੀ ਜਿਵੇਂ ਜਿਵੇਂ ਤੁਹਾਡੇ ਕੋਲ ਛੋਟਾ ਟੇਬਲ ਆ ਤੇ ਕੱਪੜਾ ਜਿਹੜਾ ਜ਼ਿਆਦਾ ਆ ਤੇ ਉਹ ਟੇਬਲ ਦੇ ਉੱਪਰ ਨਹੀਂ ਆ ਰਿਹਾ, ਤੇ ਉਹਦੇ ਵਾਸਤੇ ਇਹ ਜਿਹੜੀ ਆ ਟ੍ਰਿਕ ਬਹੁਤ ਹੀ ਵਧੀਆ, ਬਹੁਤ ਵਧੀਆ ਤਰੀਕਾ ਹੈ। ਤੇ ਮੈਂ ਇੱਥੇ ਆ ਫੋਰ ਫੋਲਡ ਕੱਪੜਾ ਲਿਆ ਹੋਇਆ ਆ ਤੇ ਇਹ ਜਿਹੜਾ ਖੁੱਲ੍ਹਾ ਪਾਸਾ ਇਹਨੂੰ ਅਸੀਂ ਆਪਣੇ ਵਾਲੀ ਸਾਈਡ ਕਰ ਲੈਣਾ। ਵੈਸੇ ਅਸੀਂ ਇਸ ਤਰੀਕੇ ਦੇ ਨਾਲ ਖੋਲ੍ਹ ਕੇ ਜਿਹੜੀ ਪਟਿਆਲਾ ਸਲਵਾਰ ਦੀ ਕਟਿੰਗ ਕਰਦੇ ਹਾਂ, ਪਰ ਇੱਥੇ ਆਪਾਂ ਸਲਵਾਰ ਜਿਹੜੀ ਆ ਖੋਲ੍ਹ ਕੇ ਨਹੀਂ ਕਟਿੰਗ ਕਰਾਂਗੇ। ਇਸ ਤਰ੍ਹਾਂ ਫੋਲਡ ਕੀਤਾ ਹੋਇਆ ਆ। ਖੁੱਲ੍ਹਾ ਪਾਰਟ ਜਿਹੜਾ ਮੇਰੇ ਵਾਲੇ ਪਾਸੇ ਆ ਤੇ ਜਿਹੜਾ ਜੁੜਿਆ ਪਾਰਟ ਆ ਉਹ ਦੂਸਰੇ ਪਾਸੇ ਆ। ਤੇ ਇਹ ਆਪਾਂ ਫੋਰ ਫੋਲਡ ਕੱਪੜਾ ਕੀਤਾ ਹੋਇਆ। ਸਭ ਤੋਂ ਪਹਿਲਾਂ ਆਪਾਂ ਇਹਦੀ ਲੈਂਥ ਲੈ ਲਈ ਹੈ। ਜਿੰਨਾ ਵੀ ਕੱਪੜੇ ਦਾ ਬਰ ਆ ਓਨਾ ਤੁਸੀਂ ਲੈ ਲਓ, ਜਾਂ ਜਿੰਨੀ ਵੀ ਤੁਸੀਂ ਸਲਵਾਰ ਖੁੱਲ੍ਹੀ ਬਣਾਉਣੀ ਓਨਾ ਤੁਸੀਂ ਕੱਪੜਾ ਲੈ ਸਕਦੇ। ਮੈਂ ਇੱਥੇ ਬਤਾਲੀ ਇੰਚ ਲੈਂਥ ਲਈ ਹੈ, ਦਸ ਇੰਚ ਦੇ ਆਸਣ ਵਾਸਤੇ ਤੇ ਬੱਤੀ ਇੰਚ ਕੁੰਦਿਆਂ ਵਾਸਤੇ, ਕਿਉਂਕਿ ਛੱਤੀ ਇੰਚ ਦੀ ਸਲਵਾਰ ਮੈਂ ਤਿਆਰ ਕਰਾਂਗੀ ਤੇ ਛੱਤੀ ਇੰਚ ਦੇ ਵਿੱਚੋਂ ਚਾਰ ਇੰਚ ਮਾਈਨਸ ਕਰਕੇ ਬੱਤੀ ਇੰਚ ਦੇ ਮੈਂ ਕੁੰਦੇ ਲਏ ਨੇ। ਤੇ ਇਹ ਵੇਖੋ, ਇਸ ਤਰੀਕੇ ਦੇ ਨਾਲ ਇਹ ਚਾਰ ਭਾਗ ਨੇ, ਮਤਲਬ ਦੋ ਬਰ ਨੇ ਕੱਪੜੇ ਦੇ। ਜਿਵੇਂ ਕੱਪੜੇ ਨੂੰ ਆਪਾਂ ਪਹਿਲਾਂ ਲੈਂਥ ਵਾਈਜ਼ ਫੋਲਡ ਕੀਤਾ ਹੈ ਤੇ ਫਿਰ ਬ੍ਰਿਥ ਵਾਈਜ਼ ਕੀਤਾ ਹੈ। ਪਹਿਲਾਂ ਲੰਬਾਈ ਨੂੰ ਫੋਲਡ ਕੀਤਾ, ਫਿਰ ਚੌੜਾਈ ਨੂੰ ਫੋਲਡ ਕੀਤਾ ਹੈ ਤੇ ਉਧਰ ਵਾਲੀ ਸਾਈਡ ਤੋਂ ਦੋ ਲੰਬਾਈਆਂ ਲੈ ਕੇ ਕਟਿੰਗ ਕੀਤੀ ਹੋਈ ਹੈ। ਤੇ ਇਸ ਤਰੀਕੇ ਦੇ ਨਾਲ ਆਪਾਂ ਕੱਪੜੇ ਨੂੰ ਫੋਲਡ ਕਰ ਲੈਣਾ। ਜਿੰਨਾ ਮਰਜ਼ੀ ਤੁਹਾਡਾ ਵੱਡਾ ਮਤਲਬ ਸਲਵਾਰ ਦੇ ਕੁੰਦੇ ਤੁਸੀਂ ਕੱਟਣੇ ਚਾਹੋ, ਇਸ ਤਰੀਕੇ ਦੇ ਨਾਲ ਫੋਲਡ ਕਰਕੇ ਕੱਟ ਸਕਦੇ ਜੇ। ਬਹੁਤ ਹੀ ਸੌਖਾ ਤਰੀਕਾ ਆ। ਤੇ ਜਿਹੜੀਆਂ ਭੈਣਾਂ ਦੇ ਕੋਲ ਛੋਟਾ ਟੇਬਲ ਹੈ, ਉਹ ਨੀਚੇ ਬਹਿ ਕੇ ਕਟਿੰਗ ਨਹੀਂ ਕਰ ਸਕਦੀਆਂ, ਤੇ ਇਸ ਤਰੀਕੇ ਦੇ ਨਾਲ ਪਟਿਆਲਾ ਸਲਵਾਰ ਦੀ ਕਟਿੰਗ ਕਰਨੀ ਜਿਹੜੀ ਆ ਬਹੁਤ ਹੀ ਸੌਖੀ ਆ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਜਿੰਨੀ ਵੀ ਇਹ ਲੰਬਾਈ ਲਈ ਹੋਣੀ ਆ ਉਸ ਦਾ ਸੈਂਟਰ ਕਰ ਲੈਣਾ। ਇਹ ਮੇਰੇ ਕੋਲ ਬਤਾਲੀ ਇੰਚ ਲੰਬਾਈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਤੇ ਇੱਕੀ ਇੰਚ ਤੇ ਮੈਂ ਇਸ ਦਾ ਸੈਂਟਰ ਦਾ ਨਿਸ਼ਾਨ ਲਗਾ ਲਿਆ। ਸੈਂਟਰ ਦਾ ਨਿਸ਼ਾਨ ਲਗਾਉਣਾ ਜਿਹੜਾ ਇਹ ਬਹੁਤ ਹੀ ਜ਼ਰੂਰੀ ਆ, ਇਸ ਤੋਂ ਬਿਨਾਂ ਸਲਵਾਰ ਦੀ ਕਟਿੰਗ ਜਿਹੜੀ ਸਹੀ ਨਹੀਂ ਹੋਏਗੀ। ਸਭ ਤੋਂ ਪਹਿਲਾਂ ਸੈਂਟਰ ਦੇ ਵਿੱਚ ਆਪਾਂ ਇੱਕ ਨਿਸ਼ਾਨ ਲਗਾ ਲਿਆ। ਇਸ ਤੋਂ ਬਾਅਦ ਹੁਣ ਆਪਾਂ ਆਸਣ ਦਾ ਤੇ ਨੀਚੇ ਵਾਲੇ ਸਾਈਡ ਤੋਂ ਜਿਹੜਾ ਕਲੀਆਂ ਦਾ ਨਿਸ਼ਾਨ ਆ ਉਹ ਲਗਾਵਾਂਗੇ। ਇਹ ਵੇਖੋ, ਚਾਰ ਪਾਰਟ ਨੇ ਸਾਡੇ ਕੋਲ, ਚਾਰ ਕੰਨੀਆਂ ਵਾਲਾ ਕੱਪੜਾ। ਸੈਂਟਰ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਲਗਾਵਾਂਗੇ ਦਸ ਇੰਚ ਤੇ ਆਸਣ ਦਾ ਨਿਸ਼ਾਨ। ਉੱਪਰ ਵਾਲੇ ਆਪਾਂ ਪਾਰਟ ਤੇ ਲਗਾ ਰਹੇ ਹਾਂ, ਦਸ ਇੰਚ ਤੇ ਆਸਣ ਦਾ ਨਿਸ਼ਾਨ ਲਗਾਉਣਾ। ਅੱਗੇ ਸਾਡੇ ਕੋਲ ਬਚ ਗਿਆ ਬੱਤੀ ਇੰਚ ਕੱਪੜਾ। ਹੁਣ ਇਸ ਤੋਂ ਬਾਅਦ ਕੀ ਕਰਨਾ ਆ, ਇੱਧਰ ਸਾਈਡ ਵੱਲ ਨੂੰ ਬੱਤੀ ਇੰਚ ਕੱਪੜਾ ਸਾਡਾ ਬਚ ਗਿਆ। ਇੱਥੇ ਆਪਾਂ ਢਾਈ ਇੰਚ ਦਾ ਨੀਚੇ ਤੋਂ ਕੁੰਦੇ ਦਾ ਨਿਸ਼ਾਨ ਲਗਾ ਲੈਣਾ ਵਾ। ਢਾਈ ਇੰਚ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਜਿਹੜਾ ਸੈਂਟਰ ਵਾਲਾ ਨਿਸ਼ਾਨ ਆਪਾਂ ਲਗਾਇਆ ਸੀ, ਇਹਦੇ ਨਾਲ ਆਪਾਂ ਟੇਢਾ ਇੰਚੀ ਟੇਪ ਰੱਖ ਕੇ ਤੇ ਇਹਨੂੰ ਮਿਲਾ ਦੇਣਾ ਹੈ। ਉਧਰ ਵਾਲੀ ਸਾਈਡ ਵੀ ਆਪਾਂ ਦਸ ਇੰਚ ਦਾ ਨਿਸ਼ਾਨ ਲਾ ਲੈਣਾ ਥੱਲੇ ਵਾਲੇ ਦੋ ਪੀਸਾਂ ਤੇ। ਉੱਪਰ ਵਾਲੇ ਦੋਨੋਂ ਪੀਸਾਂ ਨੂੰ ਚੁੱਕ ਦੇਣਾ ਹੈ ਤੇ ਜਿਹੜੇ ਥੱਲੇ ਵਾਲੇ ਦੋ ਪੀਸ ਨੇ, ਦੋ ਕੰਨੀਆਂ ਵਾਲੇ ਪੀਸ ਨੇ, ਉਹਨਾਂ ਨੂੰ ਆਪਾਂ ਦਸ ਇੰਚ ਦਾ ਨਿਸ਼ਾਨ ਲਗਾ ਕੇ ਫਿਰ ਢਾਈ ਇੰਚ ਦਾ ਕੁੰਦੇ ਦਾ ਨਿਸ਼ਾਨ ਲਗਾ ਲੈਣਾ। ਇਹ ਤੁਸੀਂ ਵੇਖ ਲੈਣਾ, ਇੱਧਰ ਦਸ ਇੰਚ ਲਗਾਇਆ ਹੈ ਉੱਪਰਲੇ ਪਾਰਟ ਤੇ, ਉੱਧਰ ਦਸ ਇੰਚ ਦਾ ਨਿਸ਼ਾਨ ਲਗਾਇਆ ਨੀਚੇ ਵਾਲੇ ਪਾਰਟ ਤੇ। ਹੁਣ ਜਿੱਥੇ ਆਪਾਂ ਢਾਈ ਇੰਚ ਦਾ ਨਿਸ਼ਾਨ ਲਗਾਇਆ ਸੀ, ਮਾਰਕਰ ਦਾ ਨਿਸ਼ਾਨ ਤੁਹਾਨੂੰ ਚੰਗੀ ਤਰ੍ਹਾਂ ਹੋ ਸਕਦਾ ਨਾ ਨਜ਼ਰ ਆਵੇ ਕਿਉਂਕਿ ਪ੍ਰਿੰਟਡ ਸੂਟ ਲਾਈਟ ਸ਼ੇਡ ਆ, ਤੇ ਇੱਥੇ ਆਪਾਂ ਜਿਹੜਾ ਨਿਸ਼ਾਨ ਲਗਾਇਆ ਸੀ ਢਾਈ ਇੰਚ ਦਾ, ਉਹਨੂੰ ਸੈਂਟਰ ਵਾਲੇ ਨਿਸ਼ਾਨ ਦੇ ਨਾਲ ਮਿਲਾ ਦੇਣਾ ਹੈ। ਸੈਂਟਰ ਵਾਲਾ ਨਿਸ਼ਾਨ ਆਪਾਂ ਇਸੇ ਲਈ ਲਗਾਇਆ ਸੀ ਕਿ ਸੈਂਟਰ ਵਾਲੇ ਨਿਸ਼ਾਨ ਦੇ ਨਾਲ ਇਹਨੂੰ ਆਪਾਂ ਮਿਲਾ ਦੇਣਾ। ਇਸ ਤੋਂ ਬਾਅਦ ਹੁਣ ਜਿਹੜਾ ਵਾ ਇਹ ਨਿਸ਼ਾਨ ਸਾਡੇ ਲੱਗ ਗਏ ਨੇ, ਹੁਣ ਆਪਾਂ ਇਸ ਦੀ ਕਟਿੰਗ ਕਰਨੀ ਆ। ਇੱਧਰ ਵਾਲੀ ਸਾਈਡ ਜਿਹੜਾ ਇਹ ਢਾਈ ਇੰਚ ਤੱਕ ਤੁਸੀਂ ਪਹਿਲਾਂ ਵੀ ਕੱਟ ਸਕਦੇ ਹੋ ਜਾਂ ਬਾਅਦ ਚ ਕੱਟ ਸਕਦੇ ਹੋ। ਜਿੱਥੋਂ ਢਾਈ ਇੰਚ ਦਾ ਨਿਸ਼ਾਨ ਲਗਾਇਆ ਸੀ ਨੀਚੇ ਵਾਲੇ ਪਾਰਟ ਨੂੰ, ਇਕੱਲੇ ਨੀਚੇ ਵਾਲੇ ਦੋ ਪਾਰਟ ਨੂੰ ਆਪਾਂ ਕੱਟਣਾ ਹੈ। ਹੁਣ ਇੱਧਰ ਵਾਲੀ ਸਾਈਡ ਤੇ ਸਿਰਫ ਆਪਾਂ ਉੱਪਰ ਵਾਲੇ ਪਾਰਟ ਨੂੰ ਕੱਟਣਾ ਹੈ। ਉੱਪਰ ਵਾਲੀਆਂ ਦੋ ਕੰਨੀਆਂ ਜਿਹੜੀਆਂ ਉਹਨਾਂ ਨੂੰ ਆਪਾਂ ਕੱਟਣਾ, ਨੀਚੇ ਵਾਲੇ ਨੂੰ ਨਹੀਂ ਕੱਟਣਾ। ਨੀਚੇ ਵਾਲਾ ਆਪਾਂ ਉਧਰਲੀ ਸਾਈਡ ਤੋਂ ਕੱਟ ਲਿਆ ਹੈ। ਦੋ ਕੰਨੀਆਂ ਨੂੰ ਇੱਧਰੋਂ ਆਪਾਂ ਕੱਟ ਦੇਣਾ ਢਾਈ ਇੰਚ ਤੱਕ। ਹੁਣ ਜਿਹੜਾ ਆਪਾਂ ਤਿਰਛਾ ਨਿਸ਼ਾਨ ਲਗਾਇਆ ਸੀ ਸੈਂਟਰ ਤੱਕ, ਉੱਥੋਂ ਤੱਕ ਆਪਾਂ ਕਟਿੰਗ ਕਰ ਦੇਣੀ ਇਸ ਦੀ। ਇਸ ਤਰੀਕੇ ਦੇ ਨਾਲ ਹੋ ਗਿਆ। ਤੇ ਇੱਥੇ ਕੋਈ ਵੀ ਤੁਹਾਨੂੰ ਕੱਪੜਾ ਜਿਹੜਾ ਮਤਲਬ ਇੱਧਰ ਉੱਧਰ ਨਹੀਂ ਕਰਨਾ ਪੈਣਾ ਬਿਲਕੁਲ ਵੀ। ਕੱਪੜਾ ਬਿਨਾਂ ਚੁੱਕੇ ਇੰਨੀ ਕੁ ਹੋ ਇੰਨੀ ਕੁ ਜਗ੍ਹਾ ਤੇ ਹੀ ਆਪਾਂ ਜਿਹੜਾ ਇਹਦੀ ਕਟਿੰਗ ਕਰ ਲੈਣੀ ਹੈ। ਇਹ ਵੇਖੋ, ਇਸ ਤਰੀਕੇ ਦੇ ਨਾਲ ਇੱਕ ਪਾਰਟ ਜਿਹੜਾ ਆਪਾਂ ਫੋਲਡ ਕਰਤਾ। ਹੁਣ ਉਧਰਲੀ ਸਾਈਡ ਤੋਂ ਫੇਰ ਆਪਾਂ ਉਹ ਢਾਈ ਇੰਚ ਤੋਂ ਲੈ ਕੇ ਸੈਂਟਰ ਤੱਕ ਨਿਸ਼ਾਨ ਜਿਹੜਾ ਉਹ ਆਪਾਂ ਲਗਾ ਲੈਣਾ ਵਾ ਤੇ ਤਿਰਛਾ ਨਿਸ਼ਾਨ ਜਿਹੜਾ ਲਗਾਉਣਾ ਹੈ ਤੇ ਸੈਂਟਰ ਤੱਕ ਕਟਿੰਗ ਕਰ ਦੇਣੀ ਆ। ਤੇ ਇਹ ਸਾਡੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਿਨਾਂ ਕੱਪੜਾ ਵਿਛਾਏ ਫੋਲਡ ਕੀਤੇ ਹੋਏ ਹੀ ਸਲਵਾਰ ਦੀ ਜਿਹੜੀ ਆ ਕਟਿੰਗ ਹੋ ਗਈ ਆ। ਬਹੁਤ ਹੀ ਵਧੀਆ ਤੇ ਬਹੁਤ ਸੌਖਾ ਤਰੀਕਾ ਹੈ। ਛੋਟੇ ਟੇਬਲ ਤੇ ਆਪਾਂ ਇਸ ਤਰੀਕੇ ਦੇ ਨਾਲ ਕਟਿੰਗ ਕਰ ਸਕਦੇ ਹਾਂ। ਤੁਹਾਡੇ ਕੋਲ ਵੀ ਜੇ ਟੇਬਲ ਦੀ ਚੌੜਾਈ ਘੱਟ ਆ ਤੇ ਤੁਸੀਂ ਇਸ ਤਰ੍ਹਾਂ ਨਾਲ ਸਲਵਾਰ ਦੇ ਕੁੰਦੇ ਜਿਹੜੇ ਕੱਟ ਸਕਦੇ ਜੇ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ, ਇਹ ਕਟਿੰਗ ਕਰਨ ਦਾ ਤਰੀਕਾ ਪਸੰਦ ਆਇਆ ਹੈ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ ਤੇ ਜੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਜਿਹੜੀ ਕਿਵੇਂ ਦੀ ਲੱਗੀ ਹੈ ਤੇ ਅੱਗੇ ਤੁਸੀਂ ਹੋਰ ਕਿਹੜੀ ਚੀਜ਼ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਤੇ ਮੈਂ ਜ਼ਰੂਰ ਵੀਡੀਓ ਬਣਾਵਾਂਗੀ। ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਇਸ ਤਰੀਕੇ ਦੇ ਨਾਲ ਸਾਡੇ ਪਰਫੈਕਟ ਕੁੰਦੇ ਜਿਹੜੇ ਕੱਟ ਹੋ ਗਏ ਤੇ ਪੌਂਚੇ ਜਿਹੜੇ ਉਹ ਆਪਾਂ ਪਹਿਲਾਂ ਕੱਟੇ ਹੋਏ ਸੀ। ਤੇ ਹੁਣ ਜੇ ਤੁਹਾਨੂੰ ਵੀਡੀਓ ਪਸੰਦ ਆ ਗਈ ਹੈ ਤੇ ਪਲੀਜ਼ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। Thank you.